ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਰਿਵਾਰ ਸਰਸਾ ਨਦੀ ਤੇ ਵਿਛੜਦਾ ਤੇ ਉਸ ਸਮੇਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਜੰਗਲਾਂ ਦੇ ਰਾਹ ਪੈਂਦੇ ਹੋਏ ਕੁੰਮੇ ਮਾਸ਼ਕੀ ਦੀ ਝੌਂਪੜੀ 'ਚ ਪਹੁੰਚਦੇ ਨੇ ਤੇ ਕੁੰਮਾ ਮਾਸ਼ਕੀ ਮਾਤਾ ਜੀ ਤੇ ਬੱਚਿਆਂ ਨੂੰ ਵੇਖ ਕੇ ਬਹੁਤ ਖੁਸ਼ ਹੁੰਦਾ ਤੇ ਉਹਨਾਂ ਦਾ ਬਹੁਤ ਸਤਿਕਾਰ ਕਰਦਾ। ਉਹਦੇ ਘਰ ਦੇ ਲਾਗੇ ਹੀ ਇੱਕ ਬ੍ਰਾਹਮਣੀ, ਜਿਸ ਦਾ ਨਾਂ ਲਕਸ਼ਮੀ ਸੀ, ਉਸ ਦਾ ਘਰ ਸੀ। ਉਸ ਨੇ ਰਾਤ ਮਾਤਾ ਜੀ ਤੇ ਬੱਚਿਆਂ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ। ਠੰਡ ਦਾ ਮੌਸਮ ਸੀ ਤੇ ਸੌਣ ਵਾਸਤੇ ਬੱਚਿਆਂ ਨੂੰ ਕੱਪੜੇ ਦਿੱਤੇ, ਠੰਡ ਵਾਲੇ ਕੱਪੜੇ ਦਿੱਤੇ, ਜਿੱਥੇ ਕਿ ਬੱਚਿਆਂ ਨੇ ਕੁੰਮੇ ਮਾਸ਼ਕੀ ਦੇ ਘਰ ਮਾਤਾ ਜੀ ਨੇ ਆਰਾਮ ਕੀਤਾ। ਦਿਨ ਚੜ੍ਹਦਾ ਤੇ ਉੱਥੇ ਗੰਗੂ ਬ੍ਰਾਹਮਣ ਆ ਪਹੁੰਚਦਾ। ਬੱਚਿਆਂ ਨੂੰ ਤੇ ਮਾਤਾ ਜੀ ਨੂੰ ਆਪਣੇ ਪਿੰਡ ਸਹੇੜੀ ਲੈ ਕੇ ਜਾਣ ਲਈ ਤਿਆਰ ਹੁੰਦਾ ਤੇ ਉਹ ਸਹੇੜੀ ਨੂੰ ਤੁਰਦੇ ਨੇ। ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀ ਕਿ ਰਸਤੇ ਵਿੱਚ ਮਾਤਾ ਜੀ ਨੂੰ ਬੱਚੇ ਪੁੱਛਦੇ ਨੇ ਕਿ ਮਾਤਾ ਜੀ, ਨਦੀ ਤੇ ਜੰਗ ਹੋਈ ਸੀ ਤੇ ਸਾਡੇ ਪਿਤਾ ਜੀ ਕਿੱਥੇ ਚਲੇ ਗਏ? ਜੋ ਸਾਡੀਆਂ ਫੌਜਾਂ ਸਨ, ਉਹ ਕਿੱਧਰ ਚਲੀਆਂ ਗਈਆਂ ਤੇ ਸਾਡੇ ਵੱਡੇ ਭਰਾ ਕਿੱਧਰ ਚਲੇ ਗਏ? ਤੇ ਉਹਨਾਂ ਨੂੰ ਜੰਗ ਕਰਨ ਦਾ ਇੰਨਾ ਸ਼ੌਂਕ ਸੀ ਕਿ ਉਹ ਸਾਨੂੰ ਛੱਡ ਕੇ ਚਲੇ ਗਏ। ਮਾਤਾ ਜੀ ਨੇ ਅਜੇ ਕੋਈ ਜਵਾਬ ਨਹੀਂ ਸੀ ਦਿੱਤਾ ਤੇ ਉਹ ਆਪਣੇ ਆਪ ਹੀ ਕਹਿ ਰਹੇ ਸਨ ਕਿ ਜਦੋਂ ਵੱਡੇ ਭਰਾ ਜੰਗ ਕਰਕੇ ਆਉਣਗੇ, ਜੰਗ ਜਿੱਤ ਕੇ ਆਉਣਗੇ, ਸਾਡੇ ਪਿਤਾ ਜੀ ਆਉਣਗੇ, ਮਾਤਾਵਾਂ ਆਉਣਗੀਆਂ ਤੇ ਅਸੀਂ ਉਹਨਾਂ ਨਾਲ ਰੁੱਸ ਜਾਣਾ ਹੈ। ਅਸੀਂ ਉਹਨਾਂ ਦੇ ਨਾਲ ਨਹੀਂ ਬੋਲਣਾ ਕਿ ਤੁਸੀਂ ਸਾਨੂੰ ਛੱਡ ਕੇ ਚਲੇ ਗਏ ਸੀ। ਤੇ ਪਰ ਜਦੋਂ ਸਾਨੂੰ ਬਹੁਤ ਮਨਾਉਣਗੇ ਤਾਂ ਫਿਰ ਅਸੀਂ ਮੰਨ ਜਾਵਾਂਗੇ ਤੇ ਕਹਾਂਗੇ ਕਿ ਸਾਡੇ ਨਾਲ ਇੱਕ ਵਾਅਦਾ ਕਰੋ ਕਿ ਤੁਸੀਂ ਫਿਰ ਸਾਨੂੰ ਛੱਡ ਕੇ ਕਦੀ ਨਹੀਂ ਜਾਓਗੇ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਹੋਏ ਗੰਗੂ ਦੇ ਨਾਲ ਉਹਦੇ ਪਿੰਡ ਸਹੇੜੀ ਪਹੁੰਚਦੇ ਨੇ। ਰਾਤ ਹੋ ਜਾਂਦੀ, ਮਾਤਾ ਜੀ ਤੇ ਬੱਚਿਆਂ ਨੇ ਪ੍ਰਸ਼ਾਦਾ ਛਕਿਆ ਤੇ ਗੰਗੂ ਦੀ ਨਿਗਾਹ ਜਿਹੜੀ ਮਾਤਾ ਜੀ ਦੀ ਥੈਲੀ, ਜਿਹਦੇ ਵਿੱਚ ਮੋਹਰਾਂ ਤੇ ਪੈਸੇ ਸਨ, ਉਹਨਾਂ ਤੇ ਪੈ ਜਾਂਦੀ। ਬੱਚੇ ਤੇ ਮਾਤਾ ਜੀ ਪ੍ਰਸ਼ਾਦਾ ਛਕ ਕੇ ਸੌਂ ਜਾਂਦੇ ਨੇ ਤੇ ਗੰਗੂ ਉਹ ਜਿਹੜੀ ਪੈਸਿਆਂ ਵਾਲੀ ਥੈਲੀ ਹੁੰਦੀ, ਉਹ ਰਾਤ ਨੂੰ ਲੁਕੋ ਲੈਂਦਾ। ਸਵੇਰੇ ਮਾਤਾ ਜੀ ਉੱਠਦੇ ਨੇ ਤੇ ਜਦੋਂ ਉਹਨਾਂ ਨੂੰ ਉਹ ਥੈਲੀ ਨਹੀਂ ਲੱਭਦੀ ਤਾਂ ਮਾਤਾ ਜੀ ਨੇ ਗੰਗੂ ਨੂੰ ਪੁੱਛਿਆ ਕਿ ਗੰਗੂ, ਪੈਸਿਆਂ ਵਾਲੀ ਥੈਲੀ ਤੂੰ ਕਿਧਰੇ ਰੱਖ ਲਈ ਹੈ? ਤਾਂ ਇਹ ਸੁਣ ਕੇ ਗੰਗੂ ਭੁੜਕ ਉੱਠਦਾ ਹੈ ਤੇ ਕਿਹਾ ਕਿ ਮੈਂ ਸਰਕਾਰ ਦੇ ਬਾਗੀਆਂ ਨੂੰ ਘਰ ਵਿੱਚ ਰਹਿਣ ਵਾਸਤੇ ਜਗ੍ਹਾ ਦਿੱਤੀ ਹੈ ਤੇ ਨਾਲੇ ਤੁਸੀਂ ਮੈਨੂੰ ਚੋਰ ਆਖ ਰਹੇ ਹੋ। ਮਾਤਾ ਜੀ ਨੇ ਕਿਹਾ, ਨਹੀਂ ਪੁੱਤਰ, ਮੈਂ ਤੈਨੂੰ ਚੋਰ ਨਹੀਂ ਆਖਿਆ। ਪਰ ਉਸ ਨੇ ਇੱਕ ਵੀ ਮਾਤਾ ਜੀ ਦੀ ਨਹੀਂ ਸੁਣੀ ਤੇ ਉਹ ਮੋਰਿੰਡੇ ਚਲਾ ਗਿਆ। ਮੋਰਿੰਡੇ ਜੋ ਸਰਕਾਰੀ ਛੋਟੇ ਅਫਸਰ ਸਨ, ਜਾਨੀ ਖਾਂ ਤੇ ਮਾਨੀ ਖਾਂ, ਉਹਨਾਂ ਨੂੰ ਜਾ ਕੇ ਦੱਸਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਤੇ ਮਾਤਾ ਜੀ ਮੇਰੇ ਕੋਲ ਹਨ। ਤੇ ਉਹਨਾਂ ਦੇ ਕੋਲੋਂ ਇਹ ਗੰਗੂ ਇਨਾਮ ਲੈਂਦਾ ਹੈ ਬੱਚਿਆਂ ਨੂੰ ਫੜਾਉਣ ਵਾਸਤੇ ਤੇ ਮਾਤਾ ਜੀ ਤੇ ਬੱਚਿਆਂ ਨੂੰ ਫੜਾਉਣ ਵਾਸਤੇ ਉਹਨਾਂ ਕੋਲ ਇਨਾਮ ਲੈਂਦਾ ਹੈ। ਤੇ ਉਹਦੇ ਸਿਪਾਹੀ ਜਿਹੜੇ ਸੀਗੇ, ਇਹਦੇ ਜਾਨੀ ਖਾਂ ਤੇ ਮਾਨੀ ਖਾਂ ਦੇ ਸਿਪਾਹੀ ਮਾਤਾ ਜੀ ਤੇ ਬੱਚਿਆਂ ਨੂੰ ਲੈਣ ਵਾਸਤੇ ਸਹੇੜੀ ਆ ਜਾਂਦੇ ਨੇ। ਇੱਥੋਂ ਲੈ ਕੇ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਚੱਲਦੇ ਨੇ। ਬੱਚਿਆਂ ਦੇ ਹੱਥਾਂ ਨੂੰ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ ਪਾਈਆਂ ਤੇ ਮਾਤਾ ਜੀ ਦੇ ਹੱਥ ਉਹਨਾਂ ਨੇ ਪਿੱਛੇ ਬੰਨ੍ਹ ਦਿੱਤੇ ਤੇ ਘੋੜਿਆਂ ਤੇ ਬਿਠਾ ਕੇ ਇਸ ਤਰ੍ਹਾਂ ਫਿਰ ਸਹੇੜੀ ਤੋਂ ਮੋਰਿੰਡੇ ਲੈ ਜਾਂਦੇ। ਜਾਂਦਿਆਂ ਨੂੰ ਸ਼ਾਮ ਪੈ ਗਈ ਤੇ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਵੱਖ-ਵੱਖ ਕਮਰਿਆਂ 'ਚ ਰੱਖਿਆ ਗਿਆ। ਦਿਨ ਚੜ੍ਹਿਆ। ਦਿਨ ਚੜ੍ਹਦਾ ਤੇ ਬੱਚਿਆਂ ਨੂੰ ਕਾਫੀ ਤਸੀਹੇ ਦਿੱਤੇ ਜਾਂਦੇ, ਦਰਖਤ ਦੇ ਨਾਲ ਬੰਨ੍ਹ ਕੇ ਮਾਰਿਆ ਜਾਂਦਾ, ਗੁਲੇਲੇ ਮਾਰੇ ਗਏ ਤਾਂ ਜੋ ਕਿ ਇਹ ਇਸਲਾਮ ਕਬੂਲ ਕਰ ਲੈਣ। ਬੱਚਿਆਂ ਦੇ ਸਰੀਰ ਤੇ ਕਈ ਜਗ੍ਹਾ ਤੇ ਗੁਲੇਲੇ ਵੱਜਣ ਕਾਰਨ ਖੂਨ ਸਿਮ ਰਿਹਾ ਸੀ। ਬਹੁਤ ਤਸੀਹੇ ਦਿੱਤੇ ਗਏ, ਪਰ ਛੋਟੇ-ਛੋਟੇ ਬੱਚਿਆਂ ਨੇ ਤਸੀਹੇ ਸਹਿ ਲਏ, ਪਰ ਈਨ ਨਹੀਂ ਮੰਨੀ। ਇਸ ਤਰ੍ਹਾਂ ਉਹਨਾਂ ਨੇ ਈਨ ਮਨਾਉਣ ਦਾ ਬਹੁਤ ਯਤਨ ਕੀਤਾ ਕਿ ਇਸਲਾਮ ਕਬੂਲ ਕਰ ਲੈਣਗੇ ਤੇ ਅਸੀਂ ਇਹਨਾਂ ਨੂੰ ਇਸਲਾਮ ਕਬੂਲ ਕਰਵਾ ਕੇ ਹੀ ਵਜੀਦ ਖਾਂ ਦੀ ਕਚਹਿਰੀ ਵਿੱਚ ਪੇਸ਼ ਕਰਾਂਗੇ, ਵਜੀਦੇ ਦੇ ਸਾਹਮਣੇ ਇਹਨਾਂ ਨੂੰ ਪੇਸ਼ ਕਰਾਂਗੇ ਕਿ ਇਹਨਾਂ ਨੂੰ ਪਹਿਲਾਂ ਅਸੀਂ ਇਸਲਾਮ ਕਬੂਲ ਕਰਵਾ ਲਵਾਂਗੇ। ਪਰ ਛੋਟੇ-ਛੋਟੇ ਬੱਚੇ ਜ਼ੋਰਾਵਰ ਤੇ ਫਤਿਹ ਸਿੰਘ ਨੇ ਬਹੁਤ ਤਸੀਹੇ ਝੱਲ ਲਏ, ਪਰ ਈਨ ਨਹੀਂ ਮੰਨੀ। ਫਿਰ ਇਹਨਾਂ ਨੂੰ ਮੋਰਿੰਡੇ ਤੋਂ ਸਰਹੰਦ ਪੈਦਲ ਲੈ ਕੇ ਆਏ। ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਜਾਣਦੇ ਹਾਂ ਕਿ ਮਾਤਾ ਜੀ ਨੂੰ ਤੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ, ਜੋ ਕਿ ਬਹੁਤ ਠੰਡਾ ਸੀ। ਬੱਚਿਆਂ ਦੇ ਹੱਥ ਪੈਰ ਸੁੰਨ ਹੋ ਰਹੇ ਸਨ, ਬੁੱਲ੍ਹ ਕੰਬ ਰਹੇ ਸਨ। ਮਾਤਾ ਜੀ ਬੱਚਿਆਂ ਨੂੰ ਘੁੱਟ ਕੇ ਛਾਤੀ ਨਾਲ ਲਾਉਂਦੇ, ਬੁੱਕਲ ਵਿੱਚ ਰੱਖ ਕੇ ਨਿੱਘ ਦੇਣ ਦਾ ਯਤਨ ਕਰਦੇ ਤੇ ਕਦੀ ਉਹਨਾਂ ਦੇ ਹੱਥ ਆਪਣੇ ਹੱਥਾਂ ਦੇ ਨਾਲ ਮਲ ਕੇ ਨਿੱਘ ਦੇਣ ਦਾ ਯਤਨ ਕਰਦੇ, ਉਹਨਾਂ ਦੇ ਹੱਥਾਂ ਨੂੰ ਗਰਮ ਕਰਦੇ। ਬਹੁਤ ਠੰਡ ਦਾ ਮੌਸਮ ਸੀ ਤੇ ਖਾਣ ਨੂੰ ਵੀ ਕੁਝ ਨਾ ਦਿੱਤਾ ਗਿਆ। ਇਸ ਤਰ੍ਹਾਂ ਬਹੁਤ ਠੰਡੇ ਮੌਸਮ ਦੇ ਵਿੱਚ ਰਾਤ ਨਿਕਲਦੀ ਤੇ ਸਵੇਰੇ ਸਿਪਾਹੀ ਆਉਂਦੇ ਨੇ ਤੇ ਕਿਹਾ ਕਿ ਸੂਬੇ ਨੇ ਕਚਹਿਰੀ ਵਿੱਚ ਬੱਚਿਆਂ ਨੂੰ ਬੁਲਾਇਆ ਹੈ। ਮਾਤਾ ਜੀ ਪੁੱਛਦੇ ਨੇ ਕਿ ਇਹਨਾਂ ਦਾ ਕੀ ਕਸੂਰ ਹੈ? ਸਿਪਾਹੀਆਂ ਨੇ ਕਿਹਾ ਕਿ ਅਸੀਂ ਹੁਕਮ ਦੇ ਬੱਝੇ ਆਏ ਹਾਂ, ਇਹ ਸਾਨੂੰ ਪਤਾ ਨਹੀਂ ਹੈ। ਮਾਤਾ ਜੀ ਨੇ ਬੱਚਿਆਂ ਦੇ ਮੱਥੇ ਚੁੰਮੇ ਤੇ ਕਿਹਾ ਕਿ ਤੁਹਾਡੇ ਦਾਦਾ ਜੀ ਨੇ ਸਿਰ ਦੇ ਦਿੱਤਾ ਹੈ, ਪਰ ਧਰਮ ਨਹੀਂ ਹਾਰਿਆ। ਤੁਸੀਂ ਵੀ ਬੱਚਿਓ ਈਨ ਨਹੀਂ ਮੰਨਣੀ। ਇਹ ਕਹਿ ਕੇ ਬੱਚਿਆਂ ਨੂੰ ਤੋਰ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਜ਼ਾਲਮਾਂ ਨੇ ਚਾਲ ਚੱਲੀ। ਜਿਸ ਕਿਲ੍ਹੇ ਵਿੱਚ ਵਜੀਦ ਖਾਂ ਬੈਠਾ ਸੀ, ਉਸ ਦੇ ਸਾਹਮਣੇ ਵੱਡਾ ਦਰਵਾਜ਼ਾ ਸੀ ਤੇ ਜਿਸ ਨੂੰ ਇੱਕ ਛੋਟੀ ਖਿੜਕੀ ਲੱਗੀ ਹੋਈ ਸੀ। ਵੱਡਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਤੇ ਛੋਟੀ ਖਿੜਕੀ ਖੋਲ੍ਹ ਦਿੱਤੀ ਗਈ। ਜੋ ਵੀ ਵਜੀਦ ਖਾਂ ਦੇ ਸਾਹਮਣੇ ਉਸ ਦਰਵਾਜ਼ੇ ਰਾਹੀਂ ਲੰਘਦਾ, ਸਿਰ ਝੁਕਾ ਕੇ ਅੰਦਰ ਜਾਂਦਾ ਸੀ। ਇਸੇ ਤਰ੍ਹਾਂ ਹੀ ਬੱਚਿਆਂ ਦੇ ਨਾਲ ਕੁਝ ਅੱਗੇ ਸਿਪਾਹੀ ਚੱਲ ਰਹੇ ਸਨ, ਜੋ ਕਿ ਸਿਰ ਝੁਕਾ ਕੇ ਅੰਦਰ ਗਏ, ਵਜੀਦ ਖਾਂ ਨੂੰ ਸਲਾਮ ਕਰਕੇ ਅੰਦਰ ਲੰਘੇ ਤੇ ਬੱਚੇ ਜ਼ੋਰਾਵਰ ਤੇ ਫਤਿਹ ਸਿੰਘ ਇਹ ਉਹਨਾਂ ਦੀ ਚਾਲ ਨੂੰ ਸਮਝ ਗਏ ਸਨ। ਜਦੋਂ ਬੱਚੇ ਅੰਦਰ ਜਾਣ ਲੱਗੇ ਤਾਂ ਇਹਨਾਂ ਨੇ ਪਹਿਲਾਂ ਉਹ ਖਿੜਕੀ ਦੇ ਰਾਹੀਂ ਆਪਣੇ ਪੈਰ ਅੰਦਰ ਕੀਤੇ ਤੇ ਆਪਣੇ ਸਿਰ ਪਿੱਛੇ ਕਰ ਲਏ। ਵਜੀਦ ਖਾਂ ਨੂੰ ਜੁੱਤੀ ਦਿਖਾਉਂਦੇ ਹੋਏ ਅੰਦਰ ਹਾਜ਼ਰ ਹੋਏ ਤੇ ਦੋਵਾਂ ਜਣਿਆਂ ਨੇ, ਜ਼ੋਰਾਵਰ ਤੇ ਫਤਿਹ ਸਿੰਘ ਨੇ, ਇੱਕ ਦੂਸਰੇ ਵੱਲ ਮੁਖ ਕਰਦੇ ਹੋਏ ਫਤਿਹ ਦੇ ਜੈਕਾਰੇ ਲਾਉਂਦੇ ਹੋਏ ਅੰਦਰ ਚਲੇ ਗਏ। ਇਹ ਬੜੀ ਬਹਾਦਰੀ ਤੇ ਦਲੇਰੀ ਦੀ ਨਿਸ਼ਾਨੀ ਸੀ। ਇਹ ਵੇਖ ਕੇ ਵਜੀਦ ਖਾਂ ਬਹੁਤ ਗੁੱਸੇ ਵਿੱਚ ਆ ਗਿਆ ਤੇ ਲਾਗੇ ਬੈਠਾ ਸੁੱਚਾ ਨੰਦ। ਉਸ ਨੇ ਕਿਹਾ ਕਿ ਬੱਚਿਓ, ਜੇਕਰ ਤੁਹਾਨੂੰ ਜਾਨ ਪਿਆਰੀ ਹੈ ਤਾਂ ਤੁਸੀਂ ਸਲਾਮ ਕਰੋ, ਇਸ ਦੇ ਅੱਗੇ, ਵਜੀਦ ਖਾਂ ਦੇ ਅੱਗੇ ਸਿਰ ਝੁਕਾਓ। ਤੁਹਾਡੇ ਪਿਤਾ ਜੀ ਨੂੰ ਮਾਰ ਦਿੱਤਾ ਗਿਆ ਹੈ ਤੇ ਤੁਹਾਡੇ ਭਰਾ ਵੀ ਮਾਰ ਦਿੱਤੇ ਗਏ ਹਨ ਤੇ ਤੁਸੀਂ ਇਸਲਾਮ ਕਬੂਲ ਕਰ ਲਓ। ਤੇ ਬੱਚਿਆਂ ਨੇ ਕਿਹਾ ਕਿ ਸਾਡੇ ਪਿਤਾ ਜੀ ਨੂੰ ਕੋਈ ਨਹੀਂ ਮਾਰ ਸਕਦਾ, ਉਹ ਆਪ ਪਰਮਾਤਮਾ ਹੈ। ਤੇ ਦੂਸਰੀ ਗੱਲ ਧਰਮ ਕਬੂਲ ਕਰਨ ਦੀ, ਉਹ ਅਸੀਂ ਕਦੀ ਨਹੀਂ ਕਰਾਂਗੇ, ਕਿਉਂਕਿ ਪਰਮਾਤਮਾ ਨੇ ਸਾਨੂੰ ਆਪ ਹੀ ਸਿੱਖ ਬਣਾਇਆ ਹੈ। ਛੋਟੇ ਛੋਟੇ ਬੱਚਿਆਂ ਨੂੰ ਬਹੁਤ ਲਾਲਚ ਦਿੱਤੇ ਗਏ ਕਿ ਤੁਹਾਨੂੰ ਮੂੰਹ ਮੰਗੀਆਂ ਚੀਜ਼ਾਂ ਦਿੱਤੀਆਂ ਜਾਣਗੀਆਂ, ਤੁਹਾਨੂੰ ਵੱਡੇ ਵੱਡੇ ਅਹੁਦੇ ਦਿੱਤੇ ਜਾਣਗੇ, ਤੁਸੀਂ ਸੁਖੀ ਜ਼ਿੰਦਗੀ ਬਤੀਤ ਕਰੋਗੇ, ਧਨ ਦੌਲਤ ਤੁਹਾਨੂੰ ਬੇਹਿਸਾਬ ਦਿੱਤੀ ਜਾਏਗੀ। ਪਰ ਬਹੁਤ ਲਾਲਚ ਦੇਣ ਤੇ ਵੀ ਬੱਚੇ ਨਾ ਮੰਨੇ, ਤਾਂ ਫਿਰ ਉਹਨਾਂ ਨੂੰ ਬਹੁਤ ਤਸੀਹੇ ਵੀ ਦਿੱਤੇ ਗਏ, ਪਰ ਉਹ ਕਿਸੇ ਤਰੀਕੇ ਦੇ ਨਾਲ ਵੀ ਨਾ ਮੰਨੇ। ਫਿਰ ਇਹਨਾਂ ਨੂੰ ਠੰਡੇ ਬੁਰਜ ਵਿੱਚ ਮਾਤਾ ਜੀ ਕੋਲ ਭੇਜ ਦਿੱਤਾ ਗਿਆ। ਮਾਤਾ ਜੀ ਕੋਲ ਜਾ ਕੇ ਬੱਚਿਆਂ ਨੇ ਸਾਰੀ ਗੱਲ ਦੱਸੀ ਕਿ ਸਾਨੂੰ ਬਹੁਤ ਤਰ੍ਹਾਂ ਦੇ ਲਾਲਚ ਵੀ ਦਿੱਤੇ ਤੇ ਸਾਨੂੰ ਦੁੱਖ ਵੀ ਦਿੱਤਾ, ਪਰ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੀ ਗੱਲ ਨਹੀਂ ਮੰਨੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਸੇ ਰਾਤ ਹੀ ਮੋਤੀ ਮਹਿਰਾ ਜੀ, ਜਿਸ ਨੇ ਸਿਪਾਹੀਆਂ ਨੂੰ ਪੈਸਿਆਂ ਦਾ ਤੇ ਸੋਨੇ ਦਾ ਲਾਲਚ ਦੇ ਕੇ ਮਾਤਾ ਜੀ ਵਾਸਤੇ ਤੇ ਬੱਚਿਆਂ ਵਾਸਤੇ ਦੁੱਧ ਲੈ ਕੇ ਆਏ ਤੇ ਦੁੱਧ ਛਕਾਇਆ। ਮਾਤਾ ਜੀ ਨੇ ਦੁੱਧ ਛਕਿਆ, ਬੱਚਿਆਂ ਨੂੰ ਦੁੱਧ ਛਕਾਇਆ ਤੇ ਬਹੁਤ ਸਾਰੀਆਂ ਅਸੀਸਾਂ ਮੋਤੀ ਮਹਿਰਾ ਜੀ ਨੂੰ ਦਿੱਤੀਆਂ। ਤੇ ਸਾਰੀ ਰਾਤ ਮਾਤਾ ਜੀ ਨੇ ਬੱਚਿਆਂ ਨੂੰ ਵੱਡਿਆਂ ਦੀਆਂ ਸਾਖੀਆਂ ਸੁਣਾਈਆਂ ਤੇ ਸਮਝਾਇਆ ਕਿ ਤੁਸੀਂ ਈਨ ਨਹੀਂ ਮੰਨਣੀ, ਭਾਵੇਂ ਜਾਨ ਚਲੀ ਜਾਵੇ। ਅਗਲੇ ਦਿਨ 12 ਪੋਹ ਵਾਲੇ ਦਿਨ ਫਿਰ ਬੱਚਿਆਂ ਨੂੰ ਕਚਹਿਰੀ ਵਿੱਚ ਲਿਜਾਇਆ ਗਿਆ। ਬੱਚੇ ਕਚਹਿਰੀ ਵਿੱਚ ਦਾਖਲ ਹੋ ਕੇ ਫਤਿਹ ਗਜਾਈ ਤੇ ਦਾਖਲ ਹੋ ਗਏ। ਅੱਜ ਕਚਹਿਰੀ ਦੇ ਵਿੱਚ ਮਲੇਰਕੋਟਲੇ ਦਾ ਨਵਾਬ ਤੇ ਹੋਰ ਹਾਕਮ ਵੀ ਉੱਥੇ ਮੌਜੂਦ ਸਨ। ਵਜੀਦ ਖਾਂ ਨੇ ਮਲੇਰਕੋਟਲੇ ਦੇ ਨਵਾਬ ਨੂੰ ਕਿਹਾ ਕਿ ਗੋਬਿੰਦ ਸਿੰਘ ਜੀ ਨੇ ਤੁਹਾਡੇ ਭਰਾ ਨੂੰ ਮਾਰਿਆ ਹੈ, ਤੁਹਾਡੇ ਭਤੀਜੇ ਵੀ ਮਾਰੇ ਹਨ ਤੇ ਇਹਨਾਂ ਦੇ ਬੱਚਿਆਂ ਕੋਲੋਂ ਤੁਸੀਂ ਬਦਲਾ ਲੈ ਲਓ। ਉਸ ਨੇ ਕਿਹਾ ਕਿ ਨਹੀਂ, ਇਹ ਪਾਪ ਹੈ, ਇਹ ਮੈਂ ਨਹੀਂ ਕਰਾਂਗਾ। ਇਸਲਾਮ ਨਾਬਾਲਗ ਤੇ ਜ਼ੁਲਮ ਕਰਨ ਦੀ ਆਗਿਆ ਨਹੀਂ ਦਿੰਦਾ। ਬੱਚਿਆਂ ਨੂੰ ਨਾ ਮਾਰੋ, ਤੁਸੀਂ ਬਰਬਾਦ ਹੋ ਜਾਓਗੇ, ਇਹ ਜ਼ੁਲਮ ਹੈ।
ਮੈਂ ਨਹੀਂ ਕਰਾਂਗਾ। ਮੇਰੇ ਭਰਾ ਤੇ ਭਤੀਜਿਆਂ ਦਾ ਬਦਲਾ ਮੈਂ ਗੋਬਿੰਦ ਸਿੰਘ ਜੀ ਕੋਲੋਂ ਮੈਦਾਨੇ ਜੰਗ ਵਿੱਚ ਲਵਾਂਗਾ। ਇਹ ਕਹਿ ਕੇ ਉਹ ਚਲਾ ਗਿਆ। ਫਿਰ ਜ਼ੋਰਾਵਰ ਤੇ ਫਤਿਹ ਸਿੰਘ ਨੂੰ ਲਾਲਚ ਵੀ ਦਿੱਤੇ ਤੇ ਤਸੀਹੇ ਵੀ ਦਿੱਤੇ, ਪਰ ਜਦੋਂ ਕਿਸੇ ਵੀ ਹੀਲੇ ਤੇ ਉਹ ਛੋਟੇ-ਛੋਟੇ ਬੱਚੇ ਨਹੀਂ ਮੰਨਦੇ, ਤਾਂ ਫਿਰ ਕਿਹਾ ਗਿਆ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਫਿਰ ਕਾਜ਼ੀ ਨੇ ਫਤਵਾ ਸੁਣਾਇਆ ਕਿ ਇਹਨਾਂ ਨੂੰ ਜਿੰਦਾ ਨੀਹਾਂ ਵਿੱਚ ਚਿਣ ਦਿੱਤਾ ਜਾਵੇਗਾ। ਬੱਚੇ ਦਾਦੀ ਕੋਲ ਪਹੁੰਚ ਜਾਂਦੇ ਨੇ ਤੇ ਜਾ ਕੇ ਦਾਦੀ ਨੂੰ ਦੱਸਿਆ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੀ ਈਨ ਨਹੀਂ ਮੰਨੀ ਤੇ ਸਾਨੂੰ ਨਵਾਬ ਨੇ ਹੁਕਮ ਸੁਣਾ ਦਿੱਤਾ ਹੈ ਕਿ ਸਾਨੂੰ ਕੱਲ੍ਹ ਕਤਲ ਕਰ ਦਿੱਤਾ ਜਾਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਨਵਾਬ ਵੱਲੋਂ ਹੁਕਮ ਸੁਣਾ ਦਿੱਤਾ ਗਿਆ ਕਿ ਸਾਨੂੰ ਕੱਲ੍ਹ ਕਤਲ ਕਰ ਦਿੱਤਾ ਜਾਵੇਗਾ। ਇਹ ਸੁਣ ਕੇ ਦਾਦੀ ਨੇ ਪੋਤਿਆਂ ਨੂੰ ਘੁੱਟ ਕੇ ਛਾਤੀ ਨਾਲ ਲਾਇਆ। ਪਹਿਲਾਂ ਪਤੀ ਦਿੱਤਾ, ਫਿਰ ਜੋੜਾ ਜੋੜਾ ਕਰਕੇ ਪੋਤਰੇ ਤੋਰ ਦਿੱਤੇ। ਪੋਤਰਿਆਂ ਦੇ ਸਾਹਮਣੇ ਮਾਤਾ ਜੀ ਨੇ ਅੱਖਾਂ 'ਚੋਂ ਅੱਥਰੂ ਨਾ ਆਉਣ ਦਿੱਤੇ। ਅੱਜ ਦੀ ਰਾਤ ਬਹੁਤ ਵੱਖਰੀ ਸੀ। ਪਤਾ ਸੀ ਕਿ ਸਵੇਰੇ ਛੋਟੇ-ਛੋਟੇ 9 ਤੇ 7 ਸਾਲ ਦੇ ਬਾਲਕ, ਜਿਨ੍ਹਾਂ ਨੇ ਸ਼ਹੀਦੀਆਂ ਪਾਉਣੀਆਂ ਨੇ। ਸਵੇਰ ਹੋਈ, ਸਿਪਾਹੀ ਆਏ। ਮਾਤਾ ਜੀ ਨੇ ਬੱਚਿਆਂ ਨੂੰ ਤਿਆਰ ਕੀਤਾ, ਮੂੰਹ ਧੁਲਾਏ, ਕੰਘੀ ਕੀਤੀ, ਛੋਟੀਆਂ-ਛੋਟੀਆਂ ਕਲਗੀਆਂ ਲਗਾਈਆਂ ਤੇ ਢੇਰ ਸਾਰਾ ਪਿਆਰ ਕੀਤਾ ਤੇ ਬੱਚਿਆਂ ਨੂੰ ਸਿਪਾਹੀਆਂ ਦੇ ਨਾਲ ਤੋਰ ਦਿੱਤਾ। 13 ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਖੜ੍ਹੇ ਕਰਕੇ ਦੀਵਾਰ ਚਿਣਨੀ ਸ਼ੁਰੂ ਕੀਤੀ। ਕੰਧ ਠੋਡੀ ਤੱਕ ਗਈ, ਠੋਡੀ ਤੋਂ ਨੱਕ, ਨੱਕ ਤੋਂ ਅੱਖਾਂ ਤੱਕ। ਬੱਚਿਆਂ ਦੇ ਸਾਹ ਘੁੱਟਣ ਲੱਗੇ ਤੇ ਕੰਧ ਡਿੱਗ ਪਈ। ਬੱਚੇ ਬੇਹੋਸ਼ ਹੋ ਗਏ। ਇਹ ਵੇਖ ਕੇ ਧਰਤੀ ਕੰਬ ਗਈ ਤੇ ਅੰਬਰ ਰੋਇਆ। ਇਹ ਸਭ ਕੁਝ ਕੀ ਹੋਇਆ? ਉੱਥੇ ਕਿਸੇ ਦਾ ਹੀਆ ਨਹੀਂ ਸੀ ਪੈ ਰਿਹਾ। ਤੇ ਉੱਥੇ ਗੁਰੂ ਪਿਆਰੀ ਸਾਧ ਸੰਗਤ ਜੀ, ਸਾਸਲ ਬੇਸ ਤੇ ਬਾਸਲ ਬੇਸ, ਜੋ ਕਿ ਜਲਾਲੂਦੀਨ, ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕਤਲ ਕੀਤਾ ਸੀ, ਉਸ ਦੇ ਭਤੀਜੇ ਆਏ ਹੋਏ ਸਨ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀਆਂ ਛਾਤੀ ਤੇ ਆਪਣੇ ਗੋਡੇ ਰੱਖ ਕੇ ਤੇ ਗਲੇ ਵਿੱਚ ਛੁਰੀਆਂ ਚਲਾ ਕੇ ਬੱਚਿਆਂ ਨੂੰ ਸ਼ਹੀਦ ਕੀਤਾ। ਫਿਰ ਮਾਤਾ ਜੀ ਵੀ ਸ਼ਹੀਦ ਹੋ ਗਏ ਤੇ ਫਿਰ ਟੋਡਰ ਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਦੇ ਕੇ ਨਵਾਬ ਕੋਲੋਂ ਜਗ੍ਹਾ ਖਰੀਦ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਮਹਾਨ ਸ਼ਹਾਦਤ ਪ੍ਰਾਪਤ ਕੀਤੀ, ਕੋਟ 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 ਵਾਰ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।